ਭਾਬੀ, ਮੈਂ ਨਹੀਂ ਜਾਣਾ ਉਸ ਘਰ ਦੇ ਵਿੱਚ, ਮੇਰੇ ਕੋਲ ਬਹੁਤ ਕੰਮ ਕਰਾਉਂਦੀ ਆ ਮੇਰੀ ਸੱਸ। ਭਾਂਡੇ ਮਾਂਜ ਮਾਂਜ ਕੇ ਮੇਰੇ ਹੱਥਾਂ ਦਾ ਹਾਲ ਦੇਖੋ ਕੀ ਹੋ ਗਿਆ।
ਦੀਦੀ, ਪਰ ਹੋਇਆ ਕੀ? ਤੁਸੀਂ ਇੱਕਦਮ ਬੈਗ ਚੱਕ ਕੇ ਕੀ ਹੋਇਆ ਵਾ? ਦੱਸਿਆ ਵੀ ਨਹੀਂ।
ਮੈਂ ਕੀ ਦੱਸਾਂ, ਨਨਾਣ ਹੋ ਗਏ ਚਾਰ ਦਿਨ ਹੋ ਗਏ ਆਈ ਨੂੰ, ਹੈ ਬੱਚੇ ਚੱਕ ਕੇ ਆ ਗਈ ਆ। ਮੰਮੀ ਕਦੀ ਹਮ, ਉਹ ਕਰ ਲੈ, ਦਾਲ ਬਣਾ ਲੈ, ਕਦੀ ਪਨੀਰ ਬਣਾ ਲੈ, ਕਦੀ ਆਹ ਕਰ ਲੈ, ਬੱਚਿਆਂ ਵਾਸਤੇ ਉਹ ਬਣਾ ਦੇ, ਫਰੈਂਚ ਫਰਾਈ ਬਣਾ ਦੇ। ਮੈਂ ਇਹੀ ਕੰਮਾਂ ਨੂੰ ਰਹਿ ਗਈ, ਸਾਰਾ ਦਿਨ ਥੱਕ ਜਾਂਦੀ ਆ ਭਾਬੀ।
ਤੇ ਘਰ ਘਰ ਦੇ ਕੰਮ ਹੀ ਆ, ਇਹਦੇ ਵਿੱਚ ਕੀ ਕਹਿਤਾ ਉਹਨਾਂ ਨੇ ਤੇ ਤੂੰ ਬੈਗ ਚੱਕ ਕੇ ਆ ਗਏ?
ਮੇਰੇ ਕੋਲ ਨਹੀਂ ਇੰਨਾ ਕੰਮ ਹੁੰਦਾ ਹੈਗਾ, ਉਦਾਂ ਹੀ ਨਹੀਂ ਘਰ ਦੇ ਕੰਮ ਮੁੱਕਦੇ, ਹੁਣ ਦੋ ਜਵਾਕ ਨਾਲ ਚੱਕ ਕੇ ਲੈ ਕੇ ਆ ਗਈ ਆ। ਹੈ ਮੰਮੀ ਆਪ ਤਾਂ ਉਹਨੂੰ ਤਾਂ ਕੁਝ ਨਹੀਂ ਕਰਨ ਦਿੰਦੇ ਹੈਗੇ ਆ। ਕੋਈ ਨਹੀਂ, ਕੁੜੀ ਚਾਰ ਦਿਨ ਰਹਿਣ ਆਈ ਆ, ਕੋਈ ਗੱਲ ਨਹੀਂ, ਰਹਿ ਲੈਂਦੇ ਰਹਿ ਲੈਂਦੇ।
ਪਹਿਲਾਂ ਮੇਰੀ ਤਾਂ ਗੱਲ ਸੁਣ, ਉਸ ਘਰ ਦੀ ਧੀ ਆ ਉਹ, ਆਪਣੇ ਹੱਕ ਨਾਲ ਆਈ ਆ, ਉੱਥੇ ਨਹੀਂ ਆਉਣਾ ਤਾਂ ਹੋਰ ਉਹਨੇ ਕਿੱਥੇ ਜਾਣਾ ਵਾ?
ਤੇ ਫਿਰ ਕੀ ਹੋਇਆ, ਚਾਰ ਦਿਨ ਕੰਮ ਵਾਲੇ ਨੀ ਨਾਲ ਲਾ ਸਕਦੇ ਥੋੜੀ ਹੈਲਪ ਵਾਸਤੇ ਮੇਰੇ? ਸਾਰੇ ਕੰਮ ਮੈਂ ਹੀ ਕਰੀ ਜਾਵਾਂ। ਕਦੀ ਉਹਨਾਂ ਨੂੰ ਨਾਮ ਕੀ ਠੰਡਾ ਪਾਣੀ ਦੇ ਦਿਓ, ਕਦੀ ਰੂਹ ਅਫਜ਼ਾ ਬਣਾ ਦਿਓ, ਕਦੀ ਜੇ ਕਰ ਦਿਓ ਉਹ, ਸਾਰਾ ਦਿਨ ਭਾਬੀ ਮੈਨੂੰ ਲਾਈ ਰੱਖਦੇ ਆ।
ਦੀਦੀ, ਇਹ ਤਾਂ ਨਾਰਮਲ ਗੱਲਾਂ ਨੇ, ਤੇ ਤੁਸੀਂ ਬੈਗ ਚੱਕ ਕੇ ਆ ਗਏ। ਤੁਸੀਂ ਮੇਰੇ ਵੱਲ ਵੀ ਦੇਖੋ, ਮੈਂ ਵੀ ਤਾਂ ਇੱਥੇ ਰਹਿੰਦੀ ਆ। ਤੁਹਾਨੂੰ ਆਪਣੇ ਮੰਮੀ ਦੇ ਸੁਭਾਅ ਦਾ ਨਹੀਂ ਪਤਾ ਕਿੱਦਾਂ ਦਾ ਸੁਭਾਅ ਸੀ ਉਹਨਾਂ ਦਾ? ਉਹ ਤਾਂ ਮੇਰੇ ਪੇਕਿਆਂ ਨੂੰ ਬੁਲਾ ਬੁਲਾ ਕੇ ਜਲੀਲ ਕਰਦੇ ਸੀ ਮੇਰੇ ਸਾਹਮਣੇ। ਕਹਿੰਦੇ ਸੀ ਨਾ, ਲੈ ਜਾਓ ਆਪਣੀ ਧੀ, ਅਸੀਂ ਨਹੀਂ ਰੱਖਣੀ, ਲੈ ਜਾਓ ਆਪਣੀ ਧੀ, ਅਸੀਂ ਨਹੀਂ ਰੱਖਣੀ। ਪਰ ਨਹੀਂ, ਮੇਰੇ ਮਾਪਿਓ ਕਹਿੰਦੇ ਸੀ ਇਹੀ ਇਹਦਾ ਹੁਣ ਘਰ ਵਾ, ਅਸਲੀ ਘਰ ਇਹੀ ਹੁੰਦਾ ਧੀਆਂ ਦਾ ਸਹੁਰਾ ਘਰ। ਤੇ ਤੁਸੀਂ ਇੱਕ ਮਿੰਟ ਚ ਆ ਕੇ, ਗੱਲ ਵੀ ਕੁਝ ਨਹੀਂ ਹੋਈ, ਫਿਰ ਕੀ ਹੋਇਆ ਜੇ ਪਾਣੀ ਚਾਹ ਦੇ ਦਿੱਤਾ ਦੋ ਦਿਨ ਤਾਂ, ਚਾਰ ਦਿਨਾਂ ਬਾਅਦ ਉਹਨਾਂ ਨੇ ਚਲੇ ਹੀ ਜਾਣਾ।
ਪਰ ਪਰ ਭਾਬੀ।
ਮੇਰੀ ਗੱਲ ਸੁਣੋ, ਸਿਆਣੇ ਬਣੀਦਾ ਹੁੰਦਾ। ਮੈਂ ਤਾਂ ਹੁਣ ਇਹ ਕਹਿੰਨੀ, ਜੀਜਾ ਜੀ ਘਰੇ ਹੀ ਸੀਗੇ?
ਹਾਂ, ਘਰੇ ਹੀ ਸੀ, ਮੈਂ ਦੱਸ ਕੇ ਨਹੀਂ ਆਈ, ਪਰ ਮੈਂ ਬਹਾਨਾ ਜਿਹਾ ਮਾਰ ਕੇ ਨਿਕਲ ਆਈ ਹਾਂ, ਆਪੇ ਦੇਖਦੇ ਰਹੂਗੇ। ਮੇਰੇ ਕੋਲ ਨਹੀਂ ਇੰਨਾ ਕੰਮ ਹੁੰਦਾ। ਕੀ ਗੱਲ ਭਾਬੀ, ਹੁਣ ਮੈਂ ਇਸ ਘਰ 'ਚ ਆ ਨਹੀਂ ਸਕਦੀ ਹੈਗੀ ਆ?
ਆ ਸਕਦੀ ਆ, ਪਰ ਰਾਜੀ ਖੁਸ਼ੀ ਆਓ ਤਾਂ ਦਰਵਾਜ਼ੇ ਖੁੱਲੇ ਆ, ਨਹੀਂ ਤਾਂ ਤੇਰੇ ਵੀਰ ਜੀ ਨੇ ਆ ਕੇ ਕਹਿ ਦੇਣਾ ਵੀ ਦਰਵਾਜ਼ੇ ਬੰਦ ਆ। ਮੈਂ ਤਾਂ ਕਹਿੰਨੀ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜੇ ਤੂੰ ਇਨ- ਜਿੰਨੀ ਪੈਰੀ ਆਈ ਆ ਨਾ, ਉਨੀ ਪੈਰੀ ਚੱਲ।
ਹੈਂ ਵੀ ਵੀਰਾ ਬੋਲੂਗਾ?
ਤੇ ਬੋਲਣਾ ਹੀ ਆ ਉਹਨਾਂ ਨੇ।
ਹੁਣ ਮੈਂ ਘਰ ਕਿਵੇਂ ਜਾਊਂਗੀ? ਪਤਾ ਕਿੰਨੀ ਬੇਇੱਜ਼ਤੀ ਹੋਣੀ ਆ, ਉਹਨਾਂ ਨੇ ਕਹਿਣਾ ਲੈ ਬੈਗ ਚੱਕ ਕੇ ਚਲ ਗਈ ਆ। ਭਾਵੇਂ ਨਹੀਂ ਵੀ ਮੈਂ ਦੱਸਿਆ, ਪਤਾ ਲੱਗ ਹੀ ਜਾਣਾ ਉਹਨਾਂ ਨੂੰ ਵੀ ਬੈਗ ਚੱਕ ਕੇ ਗਈ ਆ।
ਨਹੀਂ ਲੱਗਦਾ, ਮੇਰੀ ਗੱਲ ਸੁਣ, ਨਹੀਂ ਲੱਗਦਾ। ਜੇ ਆਪਣੀ ਇੱਜ਼ਤ ਪਿਆਰੀ ਆ ਨਾ, ਤੇ ਜਿੰਨੀ ਪੈਰੀ ਆਏ ਆ ਨਾ, ਉਨੀ ਪੈਰੀ ਚੱਲ ਜਾਓ। ਮੈਂ ਇਹ ਨਹੀਂ ਕਹਿੰਦੀ, ਰਾਜੀ ਖੁਸ਼ੀ ਮੈਂ ਰਾਤੀ ਤੁਹਾਡੇ ਵੀਰੇ ਨੂੰ ਭੇਜ ਦੂੰਗੀ, ਜਾਓ ਦੋ ਦਿਨ ਦੀਦੀ ਨੂੰ ਰਹਿਣ ਵਾਸਤੇ ਲੈ ਆਓ। ਪਰ ਇਹਦੇ ਵਿੱਚ ਹੀ ਆ, ਮੇਰੀ ਗੱਲ ਸੁਣੋ, ਭਰਾਵਾਂ ਦੀਆਂ ਭਾਬੀਆਂ ਦੀਆਂ ਮਿਹਣੇ ਨਹੀਂ ਸੁਣੇ ਜਾਂਦੇ ਹੁੰਦੇ। ਉੱਥੇ ਆਪਣੇ ਸਹੁਰੇ ਘਰ ਤਾਂ ਆਪਾਂ ਬੋਲ ਵੀ ਲੈਂਦੇ, ਅੱਗੇ ਜ਼ਬਾਨ ਚਲਾ ਕੇ ਠੰਡਾ ਵੀ ਕਰ ਦਿੰਨੇ, ਪਰ ਨਹੀਂ, ਭਰਾ ਭਰਜਾਈਆਂ ਦੇ ਮਿਹਣੇ ਜਿਹੜੇ ਆ ਨਾ, ਸੂਲਾਂ ਵਾਂਗੂ ਚੁੱਭਦੇ ਆ। ਤੁਸੀਂ ਦੇਖੋ, ਚਾਰ ਦਿਨ ਇੱਥੇ ਮੈਂ ਵੀ ਪੱਕੀਆਂ ਕਮਾਉਂਗੀ, ਪੰਜਵੇਂ ਦਿਨ ਤਾਂ ਤੁਸੀਂ ਵੀ ਇੱਥੇ ਵੀ ਚੌਂਕੇ ਚੜੋਗੇ ਹੀ ਕਿ ਨਹੀਂ? ਇੱਥੇ ਵੀ ਤਾਂ ਕੰਮ ਕਰਨਾ ਹੀ ਪੈਣਾ।
ਸਹੀ ਕਹਿੰਦੇ, ਸਹੀ ਕਹਿੰਦੇ ਭਾਬੀ। ਭਾਬੀ, ਬਹੁਤ ਬਹੁਤ ਧੰਨਵਾਦ। ਮੇਰੀ ਤਾਂ ਅਕਲ ਤੇ ਪਤਾ ਨਹੀਂ ਕਿਹੜਾ ਪਰਦਾ ਪੈ ਗਿਆ ਸੀ, ਮੇਰਾ ਤਾਂ ਘਰ ਬਰਬਾਦ ਹੋ ਜਾਣਾ ਸੀ।
ਕੋਈ ਪੜਦਾ ਨਹੀਂ ਪਿਆ।
ਭਾਬੀ, ਅੱਜ ਤੁਸੀਂ ਮੈਨੂੰ ਮਾਂ ਬਣ ਕੇ ਸਮਝਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੁਣ ਮੈਂ ਪਾਣੀ, ਚਾਹ ਪਾਣੀ ਕੁਛ ਨਹੀਂ ਪੀਣਾ।
ਤੇ ਹੁਣ ਚਾਹ ਤਾਂ ਪੀ ਜਾਂਦੇ।
ਨਹੀਂ ਨਹੀਂ, ਮੈਨੂੰ ਜਾਣ ਦਿਓ, ਮੈਂ ਸਹੁਰੇ ਜਾ ਕੇ ਹੀ ਉੱਥੇ ਚਾਹ ਪਾਣੀ ਪੀਉਂਗੀ। ਠੀਕ ਆ ਭਾਬੀ।
ਠੀਕ ਆ।